ਅਸੀਂ ਦੇਖਿਓ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦੀ ਨਕਲ ਕਰਕੇ ਚਾਰ ਗ੍ਰੰਥੀ ਸਿੰਘ ਸੀਗੇ ਬੈਠੇ ਸੀਗੇ, ਇੱਕ ਤਾਬਿਆਂ ਤੇ ਬੈਠਾ ਸੀਗਾ, ਪਾਲਕੀ ਸਾਹਿਬ ਤੇ ਚੌਰ ਸਾਹਿਬ ਕਰ ਰਿਹਾ ਸੀ। ਤੇ ਅਸੀਂ ਜਦੋਂ ਰੋਕਿਆ ਜਾ ਕੇ, ਚਲੋ ਭੱਜ ਲਏ ਅੰਦਰ, ਜੁੱਤੀਆਂ ਪਾਈਆਂ ਹੋਈਆਂ ਉਹਨਾਂ ਦੇ, ਸਿਗਰਟ ਬੀੜੀਆਂ ਪੀ ਰਹੇ ਸੀਗੇ। ਹੁਣ ਉਹਦੇ ਵਿੱਚ ਸਰਾਣਾ ਰੱਖ ਕੇ ਚੌਰ ਸਾਹਿਬ ਕਰਨ ਲੱਗੇ ਸੀ। ਹੁਣ ਕੀ ਇਹਦਾ ਮਤਲਬ ਸਾਰਾ ਇੱਕ ਸਰਾਣਾ ਸਾਡਾ ਗੁਰੂ ਹੋ ਗਿਆ?
ਜਰਨੈਲ।
ਮੌਕੇ ਤੇ ਜਰਨੈਲ ਸਿੰਘ ਆਇਆ, ਇੱਕ ਕੋਈ ਐਕਟਰ ਆ, ਫਿਲਮ Actor Jarnail Singh, ਤੇ ਸਾਨੂੰ ਆ ਕੇ ਕਹਿੰਦਾ ਕਹਿੰਦਾ ਯਾਰ ਇਹ ਤਾਂ ਛੋਟੀ ਜਿਹੀ ਗੱਲ ਆ, ਕਹਿੰਦਾ ਤੁਸੀਂ ਛੋਟੀ ਜਿਹੀ ਗੱਲ ਨੂੰ ਐਡੀ ਵੱਡੀ ਗੱਲ ਬਣਾਈ ਨੇ, ਔਨ ਰਿਕਾਰਡ ਬਿਆਨ ਨੇ ਉਹਦੇ। ਦਿੱਖ ਤੋਂ ਜ਼ਰੂਰ ਅੰਮ੍ਰਿਤਧਾਰੀ ਉਹ ਸਿੱਖ ਨੇ, ਪਰ ਉਹਨਾਂ ਲਈ ਸਿਰਫ ਪੈਸਾ ਮਾਇਨੇ ਰੱਖਦਾ, ਹੋਰ ਕੁਛ ਨਹੀਂ।
ਪਰ ਉਹ ਬਾਰ-ਬਾਰ ਇੱਕੋ ਗੱਲ ਤੇ ਅੜੇ ਰਹੇ ਕਿ ਨਹੀਂ, ਇਹਨਾਂ ਲੈਕ ਆਫ ਨੌਲੇਜ ਹੈ, ਲੈਕ ਆਫ ਨੌਲੇਜ ਹੈ। ਹੁਣ ਦੱਸੋ ਵੀ ਲੈਕ ਆਫ ਨੌਲੇਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਧ ਨੌਲੇਜ ਹੋ ਗਈ।
ਗੁਰੂ ਨੂੰ ਮੰਨਣਾ ਨਹੀਂ, ਕਿਤਾਬ ਮੰਨਿਆ ਹੋਇਆ ਉਹਨਾਂ ਨੇ, ਬਸ ਉਹਨਾਂ ਲਈ ਪੈਸਾ ਮੁੱਖ ਆ, ਗੁਰੂ ਤੱਕ ਉਹਨਾਂ ਨੂੰ ਕੋਈ ਮਤਲਬ ਨਹੀਂ। ਪਰ ਹੁਣ ਜਦੋਂ ਅੱਖਾਂ ਦੇ ਮੂਹਰੇ ਪੈਸੇ ਦਾ ਢੇਰ ਲੱਗਿਆ ਹੋਇਆ ਤਾਂ ਫਿਰ ਆਪਾਂ ਮਰਿਆਦਾ ਨੂੰ ਕਿੱਥੇ ਬੰਦਾ ਯਾਦ ਰੱਖਦਾ।
ਬੀਤੇ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਕਲ ਕਰਕੇ ਪ੍ਰਕਾਸ਼ ਕੀਤਾ ਗਿਆ, ਚੌਰ ਸਾਹਿਬ ਕਰ ਰਹੇ ਸੀਗੇ। ਇਹ ਕੌਣ ਕਰ ਰਹੇ ਸੀਗੇ? ਫਿਲਮਾਂ ਵਾਲੇ। ਫਿਲਮਾਂ ਵਾਲਿਆਂ ਨੇ ਕਿਹਨਾਂ ਤੋਂ ਪਰਮਿਸ਼ਨ ਲੈਤੀ, ਕਿਹਨਾਂ ਤੋਂ ਆਗਿਆ ਲੈਤੀ ਕਿ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋ ਕੇ ਉਹਨਾਂ ਨੇ ਕਿਹਾ ਜਥੇਦਾਰ ਸਾਹਿਬ ਨੂੰ ਕਿ ਸਾਨੂੰ ਇਹ ਪਰਮਿਸ਼ਨ ਦਿਓ, ਕਿਉਂਕਿ ਬੜਾ ਲੰਬਾ ਸਮਾਂ ਹੋ ਗਿਆ, ਬੜੀਆਂ ਫਿਲਮਾਂ ਆਈਆਂ ਨੇ, ਭਾਵੇਂ ਪੰਜਾਬੀ ਦੀਆਂ ਹੋਣ ਭਾਵੇਂ ਹਿੰਦੀ ਦੀਆਂ ਹੋਣ, ਕਈ ਵਾਰ ਅਜਿਹਾ ਹੋ ਚੁੱਕਿਆ। ਪਰ ਹੁਣ ਇਹ ਅਸਲ ਦੇ ਵਿੱਚ ਧਿਆਨ ਦੇ ਵਿੱਚ ਆਇਆ ਤਾਂ ਨਾਲ ਦੀ ਨਾਲ ਹੀ ਜੋ ਜਥੇਬੰਦੀਆਂ ਨੇ ਨੇੜੇ ਤੇੜੇ ਦੀਆਂ ਉੱਥੇ ਸੁਚੇਤ ਹੋ ਗਈਆਂ, ਉੱਥੇ ਜਾ ਕੇ ਉਸ ਸ਼ੂਟਿੰਗ ਨੂੰ ਰੁਕਾਇਆ ਤੇ ਉਸ ਦੇ ਵਿੱਚ ਪੁੱਛਿਆ ਕਿ ਕਿਉਂ ਕੀਤਾ ਜਾ ਰਿਹਾ। ਪਰ ਕਿਤੇ ਨਾ ਕਿਤੇ ਕਹਿੰਦੇ ਰੱਸੀ ਜਲ ਗਈ ਪਰ ਬਲ ਨਹੀਂ ਗਿਆ, ਇਸ ਤਰੀਕੇ ਨਾਲ ਹੀ ਹੋਇਆ। ਪਰ ਆਕੜ ਉਹਨਾਂ ਦੇ ਵਿੱਚ ਉਸੇ ਤਰੀਕੇ ਨਾਲ ਰਹੀ। ਜਥੇਦਾਰ ਸਾਹਿਬ ਹੋਰਾਂ ਦਾ ਕਹਿਣਾ, ਜਥੇਬੰਦੀਆਂ ਦਾ ਕਹਿਣਾ ਉਹਨਾਂ ਨੇ ਇਸ ਤਰੀਕੇ ਨਾਲ ਨਹੀਂ ਮੰਨਿਆ। ਉਸੇ ਤਰੀਕੇ ਨਾਲ ਕਹਿ ਰਹੇ ਨੇ ਕਿ ਅਸੀਂ ਜੇ ਦਿਖਾਣਾ ਤੇ ਦਿਖਾਈਏ ਕੀ। ਅਸੀਂ ਗੱਲਬਾਤ ਕਰਾਂਗੇ, ਖਾਲਸਾ ਇੰਦਰਜੀਤ ਸਿੰਘ ਜੀ ਸਾਡੇ ਨਾਲ ਨੇ, ਗੁਰਿੰਦਰ ਸਿੰਘ ਜੀ ਸਾਡੇ ਨਾਲ ਨੇ, ਹੋਰ ਸਿੰਘ ਜਿਹੜੇ ਨੇ ਇੱਥੇ ਸਾਡੇ ਨਾਲ ਨੇ, ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ ਫਿਲਮ ਵਾਲੇ ਬਾਜ ਕਿਉਂ ਨਹੀਂ ਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਤੁਸੀਂ ਉਸ ਦਿਨ ਸਾਰੀ ਘਟਨਾ ਦੇਖੀ ਕਿ ਕੀ ਕੁਝ ਹੋ ਰਿਹਾ ਸੀਗਾ। ਮਹਾਰਾਜ ਜੀ ਦੀ ਨਕਲ ਕਰਕੇ ਪ੍ਰਕਾਸ਼ ਕੀਤਾ ਹੋਇਆ, ਨਿਸ਼ਾਨ ਸਾਹਿਬ, ਚੌਰ ਸਾਹਿਬ, ਪਾਲਕੀ ਸਾਹਿਬ, ਸਾਰੀਆਂ ਚੀਜ਼ਾਂ ਉਹਨਾਂ ਨੇ ਕੀਤੀਆਂ ਹੋਈਆਂ ਸੀਗੀਆਂ। ਤੁਹਾਨੂੰ ਕੀ ਲੱਗਿਆ ਕਿ ਉੱਥੇ ਜਾ ਕੇ ਇਹ ਚੀਜ਼ਾਂ ਕਰਨੀਆਂ ਚਾਹੀ ਕਰ ਰਹੇ ਸੀਗੇ ਤੇ ਤੁਹਾਨੂੰ ਰੋਕਣ ਦੇ ਲਈ ਉੱਥੇ ਪਹੁੰਚਣਾ ਪਿਆ? ਕੀ ਸਾਰਾ ਸੀਗਾ ਇਹ ਸਾਰਾ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਾ ਉਹਨਾਂ ਦਾ ਨਾ ਤਿੰਨ ਚਾਰ ਦਿਨਾਂ ਤੋਂ ਪ੍ਰੋਗਰਾਮ ਚੱਲ ਰਿਹਾ ਸੀਗਾ ਤੇ ਕੋਈ ਅੰਦਰ ਹੈਗੇ ਸੀਗੇ ਆਪਣੇ ਪੰਜਾਬੀ ਮੁੰਡੇ, ਤੇ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਇੱਦਾਂ ਦਾ ਮਾਹੌਲ ਰਚਿਆ ਜਾ ਰਿਹਾ ਵੀ ਅੰਦਰ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਕਾਸ਼ ਨਹੀਂ ਵੀ ਕੀਤਾ, ਵੀ ਉਹਨਾਂ ਪੂਰੀ ਨਕਲ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਨਕਲ ਕਰਦੇ ਨੇ ਉੱਥੇ।
ਤੇ ਚਲੋ ਹਨਾ ਸਾਨੂੰ ਮੌਕੇ ਤੇ ਪਤਾ ਲੱਗਿਆ, ਅਸੀਂ ਗਏ ਤੇ ਉਹਦੇ ਉੱਥੇ ਨਾ ਆਪਣੇ ਪੰਜਾਬੀ ਮੁੰਡੇ ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਏ ਹੁੰਦੇ ਆ, ਬਹੁਤ ਲੋਕ ਹੁੰਦੇ ਆ ਪੱਗਾਂ 'ਚ ਸਿਰ ਫਸਾ ਕੇ ਆਪਣੇ ਵਾਲੀ ਦਿੱਖ ਕਰਕੇ, ਉਹਨਾਂ ਨੇ ਨਾ ਉੱਥੇ ਸਾਨੂੰ ਰੋਕਿਆ, ਸਾਨੂੰ ਗੱਲਾਂ 'ਚ ਉਲਝਾਉਣ ਲੱਗ ਗਏ। ਜਦੋਂ ਅਸੀਂ ਗਏ ਮੌਕੇ ਤੇ ਵੀ ਨਹੀਂ ਇੱਦਾਂ ਦਾ ਇੱਥੇ ਕੁਛ ਨਹੀਂ ਇੱਦਾਂ ਦਾ, ਜਦੋਂ ਤੇ ਜਾਣੀ ਸੈਟਅਪ ਉਹ ਚੱਕਣ ਲੱਗ ਗਏ। ਚਲੋ ਅਸੀਂ ਹੈ ਨਾ ਕਿਸੇ ਤਰੀਕੇ ਨਾਲ ਅੰਦਰ ਗਏ, ਅਸੀਂ ਦੇਖਿਆ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦੀ ਨਕਲ ਕਰਕੇ ਚਾਰ ਗ੍ਰੰਥੀ ਸਿੰਘ ਸੀਗੇ ਬੈਠੇ ਸੀਗੇ, ਇੱਕ ਤਾਬਿਆਂ 'ਤੇ ਬੈਠਾ ਸੀਗਾ ਪਾਲਕੀ ਸਾਹਿਬ 'ਤੇ, ਚੌਰ ਸਾਹਿਬ ਕਰ ਰਿਹਾ ਸੀ ਅਤੇ ਦੋ ਤਿੰਨ ਕੀਰਤਨ ਕਰ ਰਹੇ ਸੀ ਅਤੇ ਪੂਰਾ ਦੋ ਤਿੰਨ ਜੋੜੀਆਂ ਸੀਗੀਆਂ ਉੱਥੇ ਜਾਣੀ ਦੀ ਜਿਹੜੀਆਂ ਆਪਣਾ ਵਿਆਹ ਲਈ ਹੋਈਆਂ ਸੀਗੀਆਂ ਇਕੱਠੀਆਂ ਅਤੇ ਨਕਲੀ ਅਤੇ ਸਾਰਾ। ਅਤੇ ਅਸੀਂ ਜਦੋਂ ਰੋਕਿਆ ਜਾ ਕੇ, ਚਲੋ ਭੱਜ ਲਏ ਅੰਦਰ, ਜੁੱਤੀਆਂ ਪਾਈਆਂ ਹੋਈਆਂ ਉਹਨਾਂ ਦੇ, ਸਿਗਰਟ ਬੀੜੀਆਂ ਪੀ ਰਹੇ ਸੀਗੇ ਅਤੇ ਸਾਨੂੰ ਦੇਖ ਕੇ ਚਲੋ ਉਹ ਭੱਜ ਗਏ। ਅਤੇ ਮੌਕੇ 'ਤੇ ਜਦੋਂ ਪ੍ਰਸ਼ਾਸਨ ਨੂੰ ਬੁਲਾਇਆ, ਚੱਲ ਪ੍ਰਸ਼ਾਸਨ ਸਾਨੂੰ ਲੈ ਗਈ, ਪੁਲਿਸ ਥਾਣੇ ਲੈ ਗਈ। ਅਤੇ ਜਦੋਂ ਅਸੀਂ ਥਾਣੇ ਗਏ ਅਤੇ ਸਾਨੂੰ ਕਹਿੰਦੇ ਚਲੋ ਕੋਈ ਨਾ ਵੀ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਵੀ ਉਹ ਤਾਂ ਹੁਣ ਚਲੇ ਗਏ, ਵੀ ਤੁਹਾਨੂੰ ਅਸੀਂ ਕੱਲ੍ਹ ਨੂੰ ਬੁਲਾਵਾਂਗੇ। ਅਸੀਂ ਕਿਹਾ ਨਹੀਂ ਵੀ ਗੁਰੂ ਦੀ ਬੇਅਦਬੀ ਆ, ਵੀ ਕੱਲ੍ਹ ਦਾ ਕੀ ਮਤਲਬ, ਤੁਸੀਂ ਹੁਣੀ ਉਹਨਾਂ ਨੂੰ ਬੁਲਾਓ, ਮੌਕੇ 'ਤੇ ਫੈਸਲਾ ਕਰੋ। ਅਤੇ ਜਦੋਂ ਪੁਲਿਸ ਨੇ ਫਿਰ ਨਹੀਂ ਹੈ ਨਾ ਕਹਿੰਦੇ ਕੱਲ੍ਹ ਨੂੰ ਬੁਲਾਵਾਂਗੇ, ਅਸੀਂ ਦੁਬਾਰਾ ਉੱਥੇ ਚਲੇ ਗਏ। ਅਸੀਂ ਜਾ ਕੇ ਉੱਥੇ ਬੈਠੇ ਵੀ ਉਹਨਾਂ ਨੂੰ ਬੁਲਾਓ। ਚਲੋ ਫੇਰ ਪ੍ਰਸ਼ਾਸਨ ਆਇਆ, ਸਾਨੂੰ ਲੈ ਕੇ ਗਏ ਥਾਣੇ।
ਹੂੰ
ਅਤੇ ਉੱਥੇ ਮੌਕੇ 'ਤੇ ਜਰਨੈਲ ਸਿੰਘ ਆਇਆ, ਇੱਕ ਕੋਈ ਐਕਟਰ ਆ, ਫਿਲਮ Actor Jarnail Singh.
ਹੂੰ
ਅਤੇ ਸਾਨੂੰ ਆ ਕੇ ਕਹਿੰਦਾ ਕਹਿੰਦਾ ਯਾਰ ਇਹ ਤਾਂ ਛੋਟੀ ਜਿਹੀ ਗੱਲ ਆ, ਕਹਿੰਦਾ ਤੁਸੀਂ ਛੋਟੀ ਜਿਹੀ ਗੱਲ ਨੂੰ ਐਡੀ ਵੱਡੀ ਗੱਲ ਬਣਾਈ ਨੇ, ਔਨ ਰਿਕਾਰਡ ਬਿਆਨ ਨੇ ਉਹਦੇ ਵੀ ਕਹਿੰਦਾ ਛੋਟੀ ਗੱਲ ਆ ਵੀ ਤੁਸੀਂ ਹੈ ਨਾ ਗੱਲ ਵਧਾਉਂਦੇ ਆ।
ਹੂੰ ਹੂੰ ਬਿਲਕੁਲ।
ਦੇਖੋ ਗੁਰੂ ਦੀ ਨਕਲ ਨੂੰ ਉਹ ਛੋਟੀ ਗੱਲ ਦੱਸ ਰਿਹਾ, ਸਾਇਆਂ ਦੀ ਖੁਦ ਅੰਮ੍ਰਿਤਧਾਰੀ ਬੰਦਾ ਉਹ, ਅਤੇ ਕਹਿੰਦਾ ਵੀ ਛੋਟੀ ਗੱਲ ਆ।
ਹੂੰ
ਹੁਣ ਤੁਸੀਂ ਦੱਸੋ ਆਪਣੀ ਤਾਂ ਔਕਾਤ ਹੀ ਨਹੀਂ ਹੈਗੀ ਵੀ ਆਪਾਂ ਗੁਰੂ ਗ- ਦੀਨ ਦੁਨੀਆ ਦੇ ਮਾਲਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਖੜ੍ਹ ਵੀ ਸਕੀਏ, ਅਤੇ ਉਹ ਨਕਲ ਕਰ ਰਹੇ ਨੇ ਅਤੇ ਕਹਿੰਦੇ ਨੇ ਵੀ ਇਹ ਤਾਂ ਕੋਈ ਛੋਟੀ ਗੱਲ ਆ।
ਹੂੰ ਹੂੰ
ਠੀਕ ਹੈ, ਇਹ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਵਡਿਆਈ ਆ ਜੋ ਆਪਾਂ ਨੂੰ ਹੈ ਨਾ ਆਪਦੇ ਮੂਹਰੇ ਖੜ੍ਹਨ ਦੀ ਔਕਾਤ ਬਖਸ਼ੀ ਆਪਾਂ ਨੂੰ, ਅਤੇ ਨਕਲ ਕਰਨੀ ਕਿੱਡੀ ਵੱਡੀ ਗਲਤ ਗੱਲ ਆ, ਅਤੇ ਉਹਨਾਂ ਲਈ ਇਹ ਛੋਟੀ ਗੱਲ ਆ, ਕਿਉਂਕਿ ਉਹਨਾਂ ਨੇ ਤਾਂ ਸਿਰਫ ਉਹਨਾਂ ਲਈ ਪੈਸਾ ਮੁੱਖ ਆ, ਕੋਈ ਧਰਮ ਕੋਈ ਕੁਛ ਨਹੀਂ ਹੈਗਾ।
ਹੂੰ ਹੂੰ
ਦਿੱਖ ਤੋਂ ਜ਼ਰੂਰ ਅੰਮ ਅੰਮ੍ਰਿਤਧਾਰੀ ਉਹ ਸਿੱਖ ਨੇ, ਪਰ ਉਹਨਾਂ ਲਈ ਸਿਰਫ ਪੈਸਾ ਮਾਇਨੇ ਰੱਖਦਾ, ਹੋਰ ਕੁਛ ਨਹੀਂ।
ਹੂੰ
ਅਤੇ ਉੱਤੋਂ ਦੀ ਬਿਆਨਬਾਜ਼ੀਆਂ ਦਿੰਦੇ ਆ, ਕਹਿੰਦੇ ਡਰ ਗਏ ਤੁਸੀਂ, ਭੱਜ ਗਏ, ਐਂ ਕਰਤਾ।
ਹੂੰ
ਚਲੋ ਹੈ ਨਾ ਸਾਡੇ 'ਤੇ ਇਲਜ਼ਾਮ ਲਾਉਣ ਲੱਗ ਗਏ ਵੀ ਕੁੱਟਮਾਰ ਕੀਤੀ ਤੁਸੀਂ, ਇਹ ਕੀਤਾ। ਅਸੀਂ ਉੱਥੇ ਬੈਠੇ ਰਹੇ ਸ਼ਾਮ ਤੱਕ ਥਾਣੇ। ਅਸੀਂ ਕਿਹਾ ਵੀ ਸਾਨੂੰ ਇੱਕ ਵੀ ਸਬੂਤ ਲਿਆ ਕੇ ਦਿਖਾ ਦਿਓ ਵੀ ਜਿਹਦੇ ਵਿੱਚ ਹੋਵੇ ਵੀ ਅਸੀਂ ਕਿਸੇ ਨਾਲ ਹੱਥੋਂ ਪਾਈ ਕੀਤੀ ਆ ਜਾਂ ਕਿਸੇ ਨਾਲ ਕੁੱਟਮਾਰ ਕੀਤੀ ਆ, ਵੀ ਜੇ ਇੱਕ ਵੀ ਸਬੂਤ ਹੈਗਾ ਤੁਹਾਡੇ ਕੋਲ ਦੇ ਦਿਓ, ਅਸੀਂ ਦੇਣਦਾਰ ਹਾਂ, ਅਸੀਂ ਜ਼ਿੰਮੇਵਾਰ ਹਾਂ ਉਹ ਚੀਜ਼ ਦੇ।
ਹੂੰ ਹੂੰ ਹੂੰ
ਪਰ ਉਹਨਾਂ ਤੋਂ ਕੋਈ ਸਬੂਤ ਨਹੀਂ ਲਿਆਂਦਾ ਗਿਆ।
ਹੂੰ
ਅਤੇ ਚਲੋ ਕੁਛ ਨਿਹੰਗ ਜਥੇਬੰਦੀਆਂ ਵੀ ਆਈਆਂ ਅਤੇ ਉਹਨਾਂ ਨੇ ਬੁਲਾਈਆਂ, ਮੂਵੀ ਵਾਲਿਆਂ ਨੇ ਉਹਨਾਂ ਦੀ ਸਪੋਰਟ 'ਚ ਆਈਆਂ, ਅਤੇ ਪਰ ਮੈਂ ਦੇਖਿਆ ਕਿਸੇ ਨੇ ਆਪਣੀ ਇਹਦੀ ਸਪੋਰਟ ਨਹੀਂ ਕੀਤੀ।
ਹੂੰ ਹੂੰ ਪਰ ਇਹ ਸੰਜੀਦਾ ਹੈ, ਗੁਰੂ ਸਾਹਿਬ ਦੀ ਨਕਲ ਨਾ ਤਾਂ ਕੀਤੀ ਜਾ ਸਕਦੀ ਹੈ, ਕਿਉਂਕਿ ਬਈ ਬਹੁਤ ਸਾਰੀਆਂ ਅਜਿਹੀਆਂ ਫਿਲਮਾਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਕੀਤਾ ਜਾਂਦਾ ਹੈ, ਪਰ ਧਿਆਨ ਦੇ ਵਿੱਚ ਆਇਆ ਇੱਕ ਤਾਂ ਅਜਿਹੀ ਫਿਲਮ ਹੈ ਕਿ ਜਦੋਂ ਲਾਵਾਂ ਹੋ ਰਹੀਆਂ ਹੁੰਦੀਆਂ ਨੇ, ਵਿੱਚ ਹੀ ਪੱਲਾ ਛੱਡ ਦਿੱਤਾ ਜਾਂਦਾ ਹੈ। ਕਈ ਵਾਰ ਅਜਿਹੇ ਗਾਣੇ ਆਉਂਦੇ ਨੇ ਕਿ ਯਾਰਾਂ ਦੀ ਹਾਕ ਸੁਣੇ ਤੋਂ ਲਾਵਾਂ ਵਿੱਚੋਂ ਉੱਠ ਪੈਂਦੇ ਆ, ਇਹ ਅਜਿਹੀਆਂ ਚੀਜ਼ਾਂ ਨੇ। ਕੀ ਲੱਗਦਾ ਬਈ ਪੂਰੀ ਖੁੱਲ੍ਹ ਇਹਨਾਂ ਨੂੰ ਮਿਲੀ ਹੋਈ ਹੈ, ਪੂਰੀ ਇਹਨਾਂ ਨੂੰ ਆਜ਼ਾਦੀ ਹੈ ਕਿ ਅਸੀਂ ਕੁਛ ਵੀ ਕਰ ਸਕਦੇ ਹਾਂ? ਸਿੱਖ ਧਰਮ ਅਜਿਹਾ ਹੈ ਜੋ ਇਸ ਤਰੀਕੇ ਨਾਲ ਨਹੀਂ ਕੀਤਾ ਜਾ ਸਕਦਾ, ਬਹੁਤ ਸੰਜੀਦਾ ਚੀਜ਼ ਹੈ ਅਤੇ ਜੇ ਕੋਈ ਗੱਲ ਕਰਨੀ ਹੈ ਤਾਂ ਉਹਨਾਂ ਕੋਲ ਮਨਜ਼ੂਰੀ ਜ਼ਰੂਰੀ ਸੀਗੀ ਅਕਾਲ ਤਖਤ ਸਾਹਿਬ ਤੋਂ। ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਖੁੱਲ੍ਹ ਕਿੱਥੋਂ ਮਿਲੀ ਹੈ, ਇਹਨਾਂ ਦੇ ਵਿੱਚ ਇੰਨਾ ਕਿੱਥੋਂ ਜੋਸ਼ ਆ ਗਿਆ, ਉਤੋਂ ਫਿਰ ਗੱਲਾਂ ਕਰ ਰਹੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜਿਹੜਾ ਫਿਲਮਾਂ ਦਾ ਸੈਂਟਰ ਸ਼ੁਰੂ ਹੋਇਆ ਭਾਰਤ ਤੋਂ, ਇਹ ਬੰਬੇ ਤੋਂ ਸ਼ੁਰੂ ਹੋਇਆ, ਪਰ ਜੋ ਇਹ ਉਹਦੇ ਪੈਰ ਪਸਰਦੇ ਪਸਰਦੇ ਪੰਜਾਬ ਜਾ ਕੇ ਇਹਨਾਂ ਨੇ ਆ ਕੇ ਆਪਣੇ ਹੈੱਡ ਆਫਿਸ ਬਣਾਉਣੇ ਸ਼ੁਰੂ ਕੀਤੇ। ਜਿਵੇਂ ਹੁਣ ਪੰਜਾਬ ਦੀ ਜ਼ਮੀਨ ਇਹਨਾਂ ਦੇ ਹੱਥ ਨਕਲ, ਪੰਜਾਬ ਦੀ ਜਿਹੜੀ ਜ਼ਮੀਨ ਹੈ ਉੱਥੇ ਆ ਕੇ ਆਪਣੇ ਪੱਕੇ ਸੈਟਅਪ ਲਾ ਰਹੇ ਨੇ। ਅਤੇ ਜਿਹੜਾ ਘੜੂਏ ਵਾਲਾ ਸੈਟਅਪ ਉਹ ਵੀ ਇੱਦਾਂ ਹੀ ਹੋਇਆ ਵੀ ਸੈਟਅਪ ਲੱਗਿਆ ਸੀ, ਕਈ ਕਿੱਲਿਆਂ ਦਾ ਸੈਟਅਪ ਹੈ, ਉਹਦੇ ਵਿੱਚ ਉਹਨਾਂ ਨੇ ਗੁਰੂ ਘਰ ਬਣਾਇਆ, ਵਿੱਚੇ ਨਿਸ਼ਾਨ ਸਾਹਿਬ ਲਾਇਆ, ਜੋ ਕਿ ਆਮ ਬੰਦੇ ਨੂੰ ਬਾਹਰ ਤੋਂ ਨਹੀਂ ਦਿਖਦਾ, ਪਰ ਉਹ ਤਾਂ ਆਪਾਂ ਨੂੰ ਦਿਖ ਗਿਆ ਨਾ, ਤਾਂ ਕਰਕੇ ਆਪਾਂ ਕਾਰਵਾਈ ਬੈਠੀ। ਜਿਹੜੀ ਇਹ ਥਾਂ ਤੋਂ ਆਪਾਂ ਅੱਜ ਤੱਕ ਜਿਹੜਾ ਜਰਨੈਲ ਸਿੰਘ ਵੀ ਉਹ ਤੁਹਾਨੂੰ ਵੀਡੀਓ 'ਚ ਦੇਖਿਆ ਹੋਊਗਾ, ਉਹ ਤੀਹ ਪੈਂਤੀ ਫਿਲਮਾਂ ਦੀ ਰੈਫਰੈਂਸ ਦਿੰਦਾ ਵੀ ਤੀਹ ਪੈਂਤੀ ਫਿਲਮਾਂ 'ਚ ਇਹ ਹੋ ਚੁੱਕਿਆ। ਪਰ ਉਹਨੂੰ ਅਸੀਂ ਇਹ ਕਿਹਾ ਵੀ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਜਦੋਂ ਵੀ ਆਪਾਂ ਇੱਕ ਹਿੰਦੀ ਦੀ ਕਹਾਵਤ ਹੈ, ਜਦੋਂ ਜਾਗੋ ਜਦੋਂ ਸਵੇਰਾ, ਹਨੀ, ਤਾਂ ਸਾਨੂੰ ਅੱਜ ਪਤਾ ਲੱਗਿਆ ਵੀ ਅਸੀਂ ਅੱਜ ਵੀ ਨਾ ਆਪਾਂ ਚੁੱਪ ਕਰਕੇ ਬੈਠੇ ਵੀ ਪਹਿਲਾਂ ਫਿਲਮਾਂ ਹੁੰਦੀਆਂ ਨੇ ਵੀ ਹੁਣ ਵੀ ਹੁੰਦੀਆਂ ਰਹਿਣਗੀਆਂ। ਅਤੇ ਜੇ ਇਹਨੂੰ ਖੁੱਲ੍ਹ ਮਿਲੀ ਹੈ, ਇਹ ਸੈਂਸਰ ਬੋਰਡ ਸਰਕਾਰ ਦਾ, ਹਿੰਦੁਸਤਾਨ ਦਾ ਸੈਂਸਰ ਬੋਰਡ ਹੈ। ਪਰ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਵਾਰ-ਵਾਰ ਬੇਨਤੀ ਕਰ ਚੁੱਕੇ ਹਾਂ ਕਿ ਸੈਂਸਰ ਬੋਰਡ ਦੇ ਵਿੱਚ ਆਪਣਾ ਚਾਹੇ ਕੋਈ ਬੰਦਾ ਲਾਇਆ ਜਾਵੇ, ਚਾਹੇ ਕੋਈ ਆਪਣੇ ਕੋਲ ਅਥਾਰਟੀਆਂ ਹੋਣ, ਵੀ ਜੇ ਕੋਈ ਵੀ ਪੰਜਾਬੀ ਫਿਲਮ ਹੈ ਤਾਂ ਇੱਕ ਵਾਰ ਪੰਜਾਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਪਰਮਿਸ਼ਨ ਹੋਣੀ ਜ਼ਰੂਰੀ ਹੈ। ਬੇਸ਼ੱਕ ਪੰਜਾਬੀ ਫਿਲਮ ਹੈ, ਕੋਈ ਬੰਦੇ ਦਾ ਉਹ 'ਚ ਕਿਰਦਾਰ ਤਾਂ ਸਿੱਖਾਂ ਦੇ ਹੁੰਦੇ ਨਾ, ਤਾਂ ਆਪਾਂ ਨੂੰ ਇੱਕ ਵਾਰ ਚੈੱਕ ਕਰਕੇ ਫਿਰ ਸਟੈਂਪ ਲਾ ਕੇ ਫਿਰ ਫਿਲਮ ਅੱਗੇ ਜਾਣ ਦੇਣੀ ਚਾਹੀਦੀ ਹੈ। ਪਰ ਪਤਾ ਨਹੀਂ ਸ਼੍ਰੋਮਣੀ ਅਕਾਲੀ ਦਲ ਅਮਰ ਸ਼੍ਰੋਮਣੀ ਕਮੇਟੀ ਦੀ ਕੀ ਮਜਬੂਰੀ ਹੋਊਗੀ, ਕਿਉਂਕਿ ਸਰਕਾਰ ਦਾ ਏਜੰਡਾ ਹੀ ਇਹੋ ਜਿਹਾ, ਉਹਨਾਂ ਦੀ ਕਿਸੇ ਬਾਹ ਨਹੀਂ ਪੈ ਰਹੀ। ਪਰ ਚਲੋ ਹੁਣ ਫਿਰ ਵੀ ਇੰਨਾ ਜ਼ੋਰ ਫੜਿਆ, ਇਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਵੀ ਆਇਆ ਅਤੇ ਉਹਦਾ ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਵੀ ਬਿਆਨ ਆਇਆ ਕਿ ਇਹ ਪਰਮਿਸ਼ਨ ਬਿਨਾਂ ਨਹੀਂ ਹੋ ਸਕਦਾ। ਪਰ ਫਿਰ ਵੀ ਜੋ ਹਿੰਦੁਸਤਾਨ ਦਾ ਏਜੰਡਾ ਸੈਂਸਰ ਬੋਰਡ ਹੈ, ਜੇ ਸਾਡੀ ਸਿੱਖਾਂ ਦੀ ਕੋਈ ਨਿਰੋਲ ਖਾੜਕੂ ਵਿਚਾਰਧਾਰਾ ਦੀ ਫਿਲਮ ਹੁੰਦੀ ਹੈ, ਉਹਨੂੰ ਕਰਨ ਵਾਸਤੇ ਤਾਂ ਕਿੰਨੀਆਂ ਫਿਲਮਾਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ, ਸੀਨ ਕੱਟਣੇ ਪੈਂਦੇ, ਪਰ ਇਹਨਾਂ ਵਾਸਤੇ ਕੋਈ ਪਰਮਿਸ਼ਨ ਨਹੀਂ, ਕੋਈ ਸੀਨ ਕੱਟਣ ਦੀ ਲੋੜ ਨਹੀਂ, ਜੋ ਇਹ ਜਲਦ ਕਰਦਾ ਉਹ ਕਰ ਰਹੇ ਆ ਜੀ।
ਤੁਹਾਨੂੰ ਕੀ ਲੱਗਦਾ ਕਿ ਜਿਹੜਾ ਸਭ ਕੁਝ ਹੋ ਰਿਹਾ, ਸਿਨੈਰੀਓ ਤਿਆਰ ਕੀਤਾ ਜਾ ਰਿਹਾ, ਜਰਨੈਲ ਸਿੰਘ ਹੋਰਾਂ ਦੀ ਗੱਲ ਹੋ ਰਹੀ ਹੈ, ਜਰਨੈਲ ਸਿੰਘ ਖੁਦ ਅੰਮ੍ਰਿਤਧਾਰੀ ਨੇ, ਕੀ ਲੱਗਦਾ ਕਿ ਉਹਨਾਂ ਨੂੰ ਆਪ ਥੋੜ੍ਹਾ ਪਿੱਛੇ ਇਤਿਹਾਸ ਦੇ ਵਿੱਚ ਝਾਤੀ ਮਾਰਨੀ ਚਾਹੀਦੀ ਹੈ ਕਿ ਸਾਡੇ ਛੋਟੇ ਸਾਹਿਬਜ਼ਾਦੇ ਨਹੀਂ ਝੁਕੇ, ਈਨ ਨਹੀਂ ਮੰਨੀ, ਕਿ ਉਹਨਾਂ ਨੂੰ ਵੀ ਬੜਾ ਇੱਕ ਕਿਹਾ ਗਿਆ ਕਿ ਤੁਸੀਂ ਤੁਹਾਨੂੰ ਬੜੇ ਸੋਨਾ ਜਾਇਦਾਦ ਬੜੀਆਂ ਚੀਜ਼ਾਂ ਦਿੱਤੀਆਂ ਜਾਣਗੀਆਂ, ਤੁਸੀਂ ਇਹ ਮੰਨ ਲਓ, ਕਿ ਉਹ ਚੀਜ਼ਾਂ ਨੂੰ ਵਿਸਾਰ ਰਹੇ ਨੇ ਕਿ ਸਾਡਾ ਐਡਾ ਇਤਿਹਾਸ ਹੈ ਅਤੇ ਇੱਕ ਫਿਲਮ ਪਿੱਛੇ ਇਹ ਚੀਜ਼ਾਂ ਨੂੰ ਹਾਮੀ ਭਰ ਰਹੇ ਨੇ ਕਿ ਇਹ ਚੰਗਾ ਸਹੀ ਹੈ ਵੀ ਅਸੀਂ ਕਰ ਸਕਦੇ ਹਾਂ, ਪ੍ਰਕਾਸ਼ ਤਾਂ ਨਹੀਂ ਕੀਤਾ ਹੋਇਆ ਅਸਲ ਦੇ ਵਿੱਚ।
ਦੇਖੋ, ਇੱਕ ਨਾ ਦੀਪ ਸਿੱਧੂ ਦੀ ਗੱਲ ਬਹੁਤ ਸੋਹਣੀ ਹੋਈ। ਦੀਪ ਸਿੱਧੂ ਕਹਿੰਦਾ ਹੁੰਦਾ, ਕਹਿੰਦਾ ਵੀ ਆਪਣੇ ਬੰਦਿਆਂ ਦਾ ਕਸੂਰ ਨਹੀਂ ਹੈਗਾ, ਆਪਣੇ ਨਾ ਪਿੱਛੇ ਪੌਣੇ ਦੋ ਸੌ ਸਾਲ ਦੀ ਗੁਲਾਮੀ ਪਈ ਜਿਹੜੀ ਆਪਣੇ ਸਿਰ 'ਤੇ, ਉਹਨੇ ਆਪਣਾ ਸਾਰਾ ਕੁਝ ਬਦਲ ਕੇ ਰੱਖ ਦਿੱਤਾ। ਕੁਝ ਜਿਹੜੇ ਬੰਦੇ ਜਾਗਦੇ ਰਹਿ ਗਏ ਉਹਦਾ ਰਹਿ ਗਏ, ਜਿਹੜੇ ਸੁੱਤੇ ਰਹਿ ਗਏ ਉਹਨਾਂ ਨੂੰ ਪਤਾ ਹੀ ਲੱਗ ਰਿਹਾ ਆਪਣੇ ਮੁਖ ਤੋਂ ਕੀ ਬਿਆਨ ਦੇਈ ਜਾਂਦੇ ਆ। ਐਵੇਂ ਹੀ ਜਰਨੈਲ ਸਿੰਘ, ਜਿਹੜਾ ਜਰਨੈਲ ਸਿੰਘ ਦੀ ਉੱਠਣੀ ਬੈਠਣੀ ਉਹ ਬੇਸ਼ੱਕ ਫਿਲਮ ਜਗਤ ਨਾਲ ਹੈ, ਪਰ ਉਹ ਇਹ ਭੁੱਲ ਰਿਹਾ ਕਿਉਂਕਿ ਉਹ ਪਹਿਲਾਂ ਗੁਰੂ ਦਾ ਸਿੱਖ ਵੀ ਹੈ ਉਹ, ਪਰ ਉਹਨੂੰ ਪਹਿਲਾਂ ਆਪਣੇ ਸਿੱਖੀ ਸਿਧਾਂਤ ਮੂਹਰੇ ਰੱਖ ਕੇ ਬਾਅਦ 'ਚ ਅਗਲੀਆਂ ਗੱਲਾਂ ਕਰਨੀਆਂ ਚਾਹੀਦੀਆਂ। ਅਸੀਂ ਤਾਂ ਉਹਨੂੰ ਵਾਰ-ਵਾਰ ਬੇਨਤੀ ਕੀਤੀ ਕਿ ਤੁਸੀਂ ਫਿਲਮਾਂ ਕਰਦੇ ਕਰੀ ਜਾਓ, ਜੇ ਤੁਸੀਂ ਇਹ ਸੀਨ ਦਿਖਾਉਣੇ ਆ ਕੋਈ ਹੋਰ ਤਰੀਕੇ ਨਾਲ ਕੋਈ ਨਵਾਂ ਸਬਸਟੀਟਿਊਟ ਲੱਭੋ, ਪਰ ਗੁਰੂ ਸਾਹਿਬ ਦਾ ਝੂਠੀ ਦਿੱਖ ਤਾਂ ਤੁਸੀਂ ਬਣਾ ਸਕਦੇ। ਪਰ ਉਹ ਬਾਰ-ਬਾਰ ਇੱਕੋ ਗੱਲ ਤੇ ਅੜੇ ਰਹੇ ਕਿ ਨਹੀਂ, ਇਹਨਾਂ ਲੈਕ ਆਫ ਨੌਲੇਜ ਹੈ, ਲੈਕ ਆਫ ਨੌਲੇਜ ਹੈ। ਹੁਣ ਦੱਸੋ ਵੀ ਲੈਕ ਆਫ ਨੌਲੇਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਧ ਨੌਲੇਜ ਹੋ ਗਈ। ਉਹਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਬਿਆਨ ਤੇ ਬਾਅਦ ਵੀ ਕਿਹਾ, ਕਹਿੰਦਾ ਸ੍ਰੀ ਅਕਾਲ ਤਖਤ ਸਾਹਿਬ ਨੇ ਬਿਆਨ ਬਿਨਾਂ ਕੁਝ ਦੇਖੇ ਪੜ੍ਹੇ ਤੋਂ ਬਿਆਨ ਦਿੱਤਾ, ਉਹਨੇ ਕੋਈ ਵੀਡੀਓ ਦੇਖੇ ਤੇ ਬਿਆਨ ਦਿੱਤਾ, ਉਹਨਾਂ ਨੂੰ ਇਹ ਤੇ ਲੰਬੀ ਕਾਰਵਾਈ ਨਹੀਂ ਕਰੀ। ਪਰ ਅਸੀਂ ਜਰਨੈਲ ਸਿੰਘ ਤੇ ਇੱਕ ਹੋਰ ਮਨਜੀਤ ਸਿੰਘ ਰੌਣੀ ਇੱਥੇ, ਮਲਕੀਤ ਸਿੰਘ ਰੌਣੀ ਮੋਰਿੰਡੇ ਦਾ, ਸ਼ਾਇਦ ਉਹਨੂੰ ਵੀ ਇਹ ਗੱਲ ਦੀ ਕਾਫੀ ਤਕਲੀਫ ਹੋਈ, ਪਰ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ।
ਮਲਕੀਤ ਸਿੰਘ ਰੌਣੀ।
ਜਰਨੈਲ ਸਿੰਘ ਸਾਡੇ ਨਾਲ ਬੇਸ਼ੱਕ ਸਾਡੇ ਨਾਲ ਬੈਠਾ, ਪਰ ਉਹ ਪੁਲਿਸ ਪ੍ਰਸ਼ਾਸਨ ਨੂੰ ਆਪ ਸੱਦ ਕੇ ਲਿਆਇਆ। ਪਰ ਅਸੀਂ ਗੱਲ ਬਾਰ-ਬਾਰ ਕਹੀ ਕਿ ਸਾਡੀ ਲੜਾਈ ਸੰਵਿਧਾਨ ਦੀ ਲੜਾਈ ਹੈ, ਵੀ ਜਦੋਂ ਤੁਸੀਂ ਗੁਰੂ ਸਾਹਿਬ ਦੇ, ਅਸੀਂ ਤਾਂ ਫਿਲਮਾਂ ਕਿੰਨੀਆਂ ਹੁੰਦੀਆਂ, ਅਸੀਂ ਤਾਂ ਕੋਈ ਇਤਰਾਜ਼ ਨਹੀਂ ਕਰਿਆ ਤੱਕ। ਜੇ ਤੁਸੀਂ ਅੱਜ ਸੰਵਿਧਾਨ ਸਾਡਾ ਤੋੜਿਆ ਤਾਂ ਸ੍ਰੀ ਅਕਾਲ ਉੱਥੇ ਨਾ ਜਿਹੜਾ ਫਿਲਮ ਸੈੱਟ ਉਹਦੇ ਨਾਲ ਹੀ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ ਸ੍ਰੀ ਅਕਾਲਗੜ੍ਹ ਸਾਹਿਬ, ਹਾਂਜੀ ਹਾਂ, ਉਹ ਤਕਰੀਬਨ ਉਹਨਾਂ ਦੀ ਵੀ ਪੇਸ਼ ਨਹੀਂ ਚੱਲੀ ਹੈਗੀ, ਕਿਉਂਕਿ ਜਦੋਂ ਤੁਹਾਨੂੰ ਅੰਦਰ ਹੀ ਨਹੀਂ ਵੜਨੇ ਤੁਸੀਂ ਕੀ ਕਰ ਸਕਦੇ।
ਇਤਿਹਾਸਿਕ ਗੁਰਦੁਆਰਾ।
ਤਾਂ ਉਸ ਦਿਨ ਵੀ ਜਦੋਂ ਨਿਹੰਗ ਸਿੰਘ ਜਥੇਬੰਦੀਆਂ ਆਈਆਂ ਤਾਂ ਉਹਨਾਂ ਨੇ ਨਿਹੰਗ ਸਿੰਘ ਜਥੇਬੰਦੀ ਨੂੰ ਅੱਧਾ ਪੌਣਾ ਘੰਟਾ ਖੱਜਲ ਕਰਕੇ ਰੱਖਿਆ, ਤਾਂ ਪਿੱਛੇ ਫਟਾਫਟ ਆਪਣੇ ਆਪ ਸੈਟਅਪ ਪੱਟਤਾ। ਸੈਟਅਪ ਕਿਉਂ ਪੱਟਿਆ? ਜਿਹਨੂੰ ਲੱਗਦਾ ਵੀ ਸਾਡੀ ਗਲਤੀ ਤਾਂ ਹੀ ਉਹਨਾਂ ਨੇ ਆਪਣੇ ਆਪ ਸੈਟਅਪ ਪੱਟਿਆ। ਅਸੀਂ ਕੋਈ ਵੀ ਕਿਸੇ ਚੀਜ਼ ਨੂੰ ਪੱਟਿਆ ਨਹੀਂ, ਉਹਨਾਂ ਨੇ ਸੈਟਅਪ ਪੱਟ ਕੇ ਖਿਲਾਰਿਆ ਪਿਆ ਸੀ, ਚੌਰ ਸਾਹਿਬ ਪਰੇ ਰੱਖੀ ਪਈ ਸੀ, ਜਿਹੜੇ ਰੁਮਾਲੇ ਸੀ ਮਹਾਰਾਜ ਦੇ ਉਹ ਕਿਤੇ ਸਟ੍ਰੈਚਰ ਜਿਹੇ ਤੇ ਪਏ ਤੇ ਆਏ ਵੇ, ਸਾਰਾ ਸਮਾਨ ਰਫੂ ਦਾ ਚੱਕਰ ਕਰਤਾ ਸੀਗਾ। ਤਾਂ ਤੁਸੀਂ ਦੇਖੋ ਜੇ ਉਹਨਾਂ ਨੂੰ ਲੱਗਦਾ ਸਾਡੀ ਗਲਤੀ ਤਾਂ ਹੀ ਉਹਨਾਂ ਨੇ ਸਮਾਨ ਪੱਟਿਆ। ਪਰ ਜਿਹੜੇ ਆਪਣੇ ਸਿੰਗਰ ਹੈ, ਪੰਜਾਬੀ ਬੰਦੇ ਹੈ, ਉਹ ਬਾਰ-ਬਾਰ ਇਹ ਗੱਲ ਨੂੰ ਡਿਫੈਂਡ ਕਰੀ ਜਾਂਦੇ ਕਿ ਨਹੀਂ ਵੀ ਪਹਿਲਾਂ ਕੀਤਾ ਪਹਿਲਾਂ ਸਿੱਖੀ ਬਾਅਦ, ਉਹਨਾਂ ਦੇ ਸਿਧਾਂਤ ਪਿੱਛੇ ਛੱਡ ਕੇ ਕੰਮ ਕਰ ਰਹੇ ਜੀ ਉਹ।
ਬਈ ਫਿਰ ਇਸ ਤੇ ਅ, ਭਾਈ ਸਾਹਿਬ ਜੀ ਰੋਕ ਕਿਵੇਂ ਲੱਗੇਗੀ, ਕਿਵੇਂ ਇਹਨਾਂ ਨੂੰ ਸਮਝਾਇਆ ਜਾਏਗਾ? ਜਿਵੇਂ ਤੁਸੀਂ ਇੱਕ ਜੇ ਕਿਸੇ ਨੂੰ ਸਮਝਾਉਣ ਨੂੰ ਤੁਰ ਪਈਏ, ਫਿਰ ਉਹ ਇੱਕ ਇਹ ਕਹਿ ਜਾਂਦਾ ਕਿ ਕੱਟੜਤਾ ਹੈ, ਇਹ ਟੁੱਟ ਪੈ ਅ, ਖਾਂਦੇ ਆ ਵੀ ਖਾਣ ਨੂੰ ਪੈਂਦੇ ਆ ਟੁੱਟ ਕੇ ਇੱਕੋ ਦਮ, ਵੀ ਇਸ ਤਰੀਕੇ ਨਾਲ ਸ਼ਬਦ ਵਰਤੇ ਜਾਂਦੇ ਨੇ ਵੀ ਇਹ ਤਾਂ ਬਸ ਕੁਛ ਕੁ ਨਿਹੰਗ ਇਕੱਠੇ ਹੋ ਗਏ ਸਾਡੇ ਤੇ ਚੜ੍ਹ ਆਏ, ਐਵੇਂ ਦੇ ਵੀ ਸ਼ਬਦ ਵਰਤੇ ਜਾਂਦੇ ਆ। ਕਹੀ ਵੀ ਗਿਆ ਇਸ ਇਹ ਇਸ ਤੋਂ ਬਾਅਦ ਸਾਰੀਆਂ ਚੀਜ਼ਾਂ ਹੋਈਆਂ ਵੀ ਨੇ। ਕਿਵੇਂ ਰੋਕਿਆ ਜਾਏਗਾ, ਕਿਵੇਂ ਉਹਨਾਂ ਨੂੰ ਸਮਝਾਇਆ ਜਾਏਗਾ? ਕੱਟੜਤਾ ਕਹੀਏ ਇਹ ਕਿ ਇਹਨੂੰ ਕਿ ਗੁਰੂ ਦੇ ਨਾਲ ਜਿਹੜਾ ਪਿਆਰ ਹੈ, ਮੋਹ ਆ, ਉਹ ਕਹੀਏ ਇਹਨੂੰ?
ਹੁਣ ਦੇਖੋ ਜਰਨੈਲ ਸਿੰਘ ਦਾ ਇੱਕ ਬਿਆਨ ਆਇਆ, ਕਹਿੰਦਾ ਇਹ ਪੱਗਾਂ ਬੰਨ੍ਹ ਕੇ ਲੜਨ ਤੁਰ ਪੈਂਦੇ ਨੇ।
ਹੂੰ
ਜੇ ਅਸੀਂ ਲੜਾਂਗੇ ਹੀ ਨਾ, ਲੜਾਈ ਦੇ ਸਿਰ ਤੇ ਹੀ ਤਾਂ ਪੱਗ ਮਿਲੀ ਆ। ਜੇ ਲੜਾਂਗੇ ਹੀ ਨਾ ਤਾਂ ਪੱਗ ਦਾ ਕੋਈ ਵਜੂਦ ਹੀ ਨਹੀਂ ਹੈਗਾ, ਫਿਰ ਤਾਂ ਲੈ ਜਾਣੀਆਂ ਨੇ ਇਹ। ਤੇ ਹੁਣ ਇਹਦਾ ਤਾਂ ਇੱਕੋ ਹੀ ਹੱਲ ਆ, ਇਹ ਐਸ ਜੀ ਪੀ ਸੀ ਅਕਾਲ ਤਖਤ ਸਾਹਿਬ ਹੁਕਮ ਜਾਰੀ ਕਰੇ ਵੀ ਇੱਦਾਂ ਦੇ ਕੰਮ ਨਹੀਂ ਹੋਣੇ ਚਾਹੀਦੇ।
ਹੂੰ
ਤੇ ਕੱਲ੍ਹ ਅਸੀਂ ਧੰਨਵਾਦ ਕਰਦੇ ਹਾਂ ਅਕਾਲ ਤਖਤ ਸਾਹਿਬ ਦਾ, ਕੱਲ੍ਹ ਉਹਨਾਂ ਨੇ ਇੱਕ ਕਮੇਟੀ ਦਾ ਗਠਨ ਕੀਤਾ ਤੇ ਕਮੇਟੀ ਆਈ ਸਾਡੇ ਕੋਲੇ, ਸਾਨੂੰ ਮਿਲੀ, ਬਿਆਨ ਲਏ ਉਹਨਾਂ ਨੇ, ਦੂਜੀ ਧਿਰ ਦੇ ਵੀ ਬਿਆਨ ਲਏ ਤੇ ਬਿਆਨ ਲੈ ਕੇ ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਵਾ ਵੀ ਤੁਹਾਡੀ ਕਾਰਵਾਈ ਕਰਾਂਗੇ ਅਸੀਂ ਤੇ ਵੀ ਤੁਹਾਨੂੰ ਇਨਸਾਫ ਮਿਲੂ। ਤੇ ਅਸੀਂ ਉਹਨਾਂ ਨਾਲ ਇੱਕ ਮੰਗ ਕੀਤੀ ਆ ਵੀ ਅੱਗੇ ਤੋਂ ਇਹ ਕੰਮ ਨਾ ਹੋਵੇ, ਸਾਨੂੰ ਲਿਖਤੀ ਰੂਪ 'ਚ ਚਾਹੀਦਾ ਵੀ ਇਹ ਤੇ ਸਾਰੇ ਮੀਡੀਆ 'ਚ ਵੀ ਤੇ ਇਕੱਲੇ ਇਕੱਲੇ ਗੁਰੂ ਘਰ 'ਚ ਪਿੰਡ 'ਚ ਪਹੁੰਚਦਾ ਹੋਵੇ ਕਿ ਇੱਦਾਂ ਦਾ ਕੋਈ ਕੰਮ ਨਹੀਂ ਹੋ ਸਕਦਾ, ਆਪਾਂ ਗੁਰੂ ਦੀ ਨਕਲ ਨਹੀਂ ਕਰ ਸਕਦੇ। ਜਦੋਂ ਆਪਾਂ ਦਸਾਂ ਗੁਰੂਆਂ ਸਾਹਿਬ ਦੀ ਨਹੀਂ ਨਕਲ ਕਰ ਸਕਦੇ, ਪਹਿਲਾਂ ਤੋਂ ਇਹ ਆਪਣੇ ਹੈਗਾ ਵਾ ਵੀ ਆਪਾਂ ਕਿਸੇ ਗੁਰੂ ਸਾਹਿਬ ਦੀ ਨਕਲ ਨਹੀਂ ਕਰ ਸਕਦੇ, ਤਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਾਗਦੀ ਜੋਤ ਆ, ਉਹਨਾਂ ਦੀ ਨਕਲ ਕਿੱਦਾਂ ਹੋ ਸਕਦੀ ਹੈ? ਤੇ ਜਰਨੈਲ ਸਿੰਘ ਬਾਰ-ਬਾਰ ਕਹੀ ਗਏ ਇਹ ਨਕਲ ਥੋੜ੍ਹੀ ਆ, ਵੀ ਇਹ ਤਾਂ ਕਰ ਸਕਦੇ ਆ, ਗੁਰੂ ਗ੍ਰੰਥ ਸਾਹਿਬ ਜੀ ਨਹੀਂ ਰੱਖੇ, ਪਰ ਆਪਾਂ ਮਾਹੌਲ ਤਾਂ ਉਹੀ ਤਾਂ ਸਿਰਜਿਆ ਸੀ ਨਾ। ਹੁਣ ਉਹਦੇ ਵਿੱਚ ਸਰਾਣਾ ਰੱਖ ਕੇ ਚੌਰ ਸਾਹਿਬ ਕਰਨ ਲੱਗੇ ਸੀ, ਹੁਣ ਕੀ ਇਹਦਾ ਮਤਲਬ ਸਾਰਾ ਇੱਕ ਸਰਾਣਾ ਸਾਡਾ ਗੁਰੂ ਹੋ ਗਿਆ।
ਜਰਨੈਲ ਸਿੰਘ ਇਹ ਵੀ ਕਹਿ ਰਹੇ ਨੇ ਕਿ ਸਾਨੂੰ ਹੱਲ ਦੇ ਦਿਓ, ਕਹਿੰਦੇ ਹੱਲ ਕਰੀਏ ਕਿਵੇਂ? ਕਹਿੰਦੇ ਜੇ ਦਿਖਾਣੀ ਹੈ ਫਿਲਮ ਦੇ ਵਿੱਚ ਸਕ੍ਰਿਪਟ ਐਵੇਂ ਦੀ ਲਿਖੀ ਹੋਈ ਆ ਵੀ ਉੱਥੇ ਲਾਵਾਂ ਹੀ ਦਿਖਾਣੀਆਂ ਨੇ, ਜੇ ਕਹਿੰਦੇ ਅਸਲੀ ਤੇ ਜਾਵਾਂਗੇ ਉਹ ਤਾਂ ਫਿਰ ਅਸਲੀ ਲਾਵਾਂ ਹੋ ਗਈਆਂ, ਫਿਰ ਕਹਿੰਦੇ ਦਿਖਾਈਏ ਕਿਵੇਂ? ਫਿਰ ਉਹ ਕਹਿੰਦੇ ਅਲਟਰਨੇਟਿਵ ਦਿਓ।
ਅਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਇੱਕ ਹੱਲ ਦੱਸਿਆ ਵੀ ਸੀ, ਅਸੀਂ ਕਿਹਾ ਵੀ ਤੁਸੀਂ ਤੁਹਾਡਾ ਦੋ ਪੰਜ ਚਾਰ ਸੈਕਿੰਡ ਦਾ ਸੀਨ ਹੁੰਦਾ, ਵੀ ਤੁਸੀਂ ਕੋਈ ਅਸਲੀ ਮੈਰਿਜ ਦਾ ਕੱਟ ਕੇ ਉਹਦੇ ਵਿੱਚ ਸੀਨ ਐਡ ਕਰ ਸਕਦੇ ਹੋ, ਸ਼ਕਲ ਨਾ ਦਿਖਾਓ।
ਹੂੰ ਹੂੰ
ਤੇ ਜਾਂ ਫਿਰ ਜੇ ਤੁਸੀਂ ਕਰਨਾ ਹੀ ਆ, ਤੁਸੀਂ ਹੈ ਨਾ ਆਪਣਾ ਕਰੋ, ਲਾਵਾਂ ਕਰੋ ਚਾਹੇ ਫੇਰੇ ਕਰੋ, ਕੁਛ ਕਰੋ, ਤੁਸੀਂ ਹੈ ਨਾ ਮਹਾਰਾਜ ਦੀ ਪਾਲਕੀ ਸਾਹਿਬ ਨਾ ਦਿਖਾਓ ਵਿੱਚ, ਨਾ ਐਡ ਕਰੋ, ਬਸ ਘੁੰਮਦੇ ਦਿਖਾ ਦਿਓ, ਬਾਕੀ ਇੱਧਰਲਾ ਮਾਹੌਲ ਸਾਰਾ ਉਹੀ ਸਿਰਜ ਲਓ।
ਹੂੰ ਹੂੰ
ਵੀ ਤੁਸੀਂ ਆਪਣਾ ਸੀਨ ਕੋਣਾ ਨਹੀਂ, ਕੋਈ ਅਸਲੀ ਹੈ ਨਾ ਵਿਆਹ ਦਾ ਸੀਨ ਕੱਟ ਕੇ ਲਾ ਦਿਓ, ਦੋ ਚਾਰ ਸੈਕਿੰਡ ਦਾ ਹੁੰਦਾ ਵਾ। ਪਰ ਉਹ ਉਹਦਾ ਬਿਆਨ ਸੀਗੇ, ਕਹਿੰਦਾ ਵੀ ਅਸੀਂ ਆਪਦਾ ਦਿਖਾਉਣਾ ਵੀ ਅਸੀਂ ਆਪਦੇ ਧੀ ਪੁੱਤ ਦਾ ਵਿਆਹ ਕੀ ਕਰਨਾ, ਵੀ ਅਸੀਂ ਇੱਦਾਂ ਕਰਕੇ ਲਿਆਂਦਾ, ਪਰ ਇਹ ਕੋਈ ਅਸਲੀ ਵਿਆਹ ਤਾਂ ਹੈ ਨਹੀਂਗਾ ਜੋ ਆਪਾਂ ਗੁਰੂ ਦੀ ਕਾਪੀ ਕਰੀਏ।
ਹੂੰ
ਇਹ ਤਾਂ ਹੁਣ ਉਹਨਾਂ ਦਾ ਬਸ ਉਹੀ ਗੱਲ ਆ ਵੀ ਗੁਰੂ ਨੂੰ ਮੰਨਣਾ ਨਹੀਂ, ਕਿਤਾਬ ਮੰਨਿਆ ਹੋਇਆ ਉਹਨਾਂ ਨੇ, ਬਸ ਉਹਨਾਂ ਲਈ ਪੈਸਾ ਮੁੱਖ ਆ, ਗੁਰੂ ਤੱਕ ਉਹਨਾਂ ਨੂੰ ਕੋਈ ਮਤਲਬ ਨਹੀਂ।
ਇਹ ਤੁਸੀਂ ਦੋ ਨਾਮ ਮੁੱਖ ਤੌਰ ਤੇ ਰੱਖੇ, ਮਲਕੀਤ ਰੌਣੀ ਉਹ ਵੀ ਫਿਲਮਾਂ ਵਿੱਚ ਕੰਮ ਕਰਦੇ ਨੇ, ਜਰਨੈਲ ਸਿੰਘ ਇਹ ਵੀ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ, ਇਹ ਦੋਨੋਂ ਅੰਮ੍ਰਿਤਧਾਰੀ ਵੀ ਨੇ।
ਅੰਮ੍ਰਿਤਧਾਰੀ ਨੇ।
ਇਹ ਕਹਿੰਦੇ ਸਿੱਖ ਰਹਿਤ ਮਰਿਆਦਾ ਦੇ ਵਿੱਚ ਬਹੁਤ ਕੁਝ ਲਿਖਿਆ ਹੋਇਆ, ਫਿਰ ਇਹਨਾਂ ਨੇ ਮਰ- ਮਰਿਆਦਾ ਅਨੁਸਾਰ ਚੱਲ ਰਹੇ ਨੇ ਜਾਂ ਫਿਰ ਕਿੱਤੇ ਦੇ ਅਨੁਸਾਰ ਚੱਲ ਰਹੇ ਨੇ?
ਨਹੀਂ, ਮਰਿਆਦਾ ਤਾਂ ਹੁਣ ਇਹਨਾਂ ਨੂੰ ਪਤਾ ਹੀ ਆ ਵੀ ਮਰਿਆਦਾ ਤਾਂ ਕੋਈ ਹੈ ਨਹੀਂ। ਮਰਿਆਦਾ 'ਚ ਹੁੰਦੇ ਤਾਂ ਇਹ ਖੁਦ ਰੋਕਦੇ, ਇਹ ਤਾਂ ਸਗੋਂ ਦੀ ਪ੍ਰਮੋਟ ਕਰ ਰਹੇ ਆ। ਇਹਨਾਂ ਨੂੰ ਵੀ ਤਾਂ ਪਤਾ ਹੋਣਾ ਚਾਹੀਦਾ ਵੀ ਅਸੀਂ ਅੰਮ੍ਰਿਤਧਾਰੀ ਹਾਂ, ਵੀ ਸਾਰੀ ਮਰਿਆਦਾ ਦੇ ਵਿੱਚ ਵੀ ਇਹ ਹੋ ਸਕਦਾ ਕਿ ਨਹੀਂ ਹੋ ਸਕਦਾ। ਪਰ ਹੁਣ ਜਦੋਂ ਅੱਖਾਂ ਦੇ ਮੂਹਰੇ ਪੈਸੇ ਦਾ ਢੇਰ ਲੱਗਿਆ ਹੋਇਆ ਤਾਂ ਫਿਰ ਆਪਾਂ ਮਰਿਆਦਾ ਨੂੰ ਕਿੱਥੇ ਬੰਦਾ ਯਾਦ ਰੱਖਦਾ। ਉਹ ਪੜ੍ਹਨ ਮਰਿਆਦਾ, ਮਰ- ਜਾਣ ਅਕਾਲ ਤਖਤ ਸਾਹਿਬ ਤੇ ਉੱਥੋਂ ਪਤਾ ਕਰਨ, ਜੇ ਨਹੀਂ ਮਰਿਆਦਾ ਤਾਂ ਉਹਨਾਂ ਨੂੰ ਪਤਾ ਵੀ ਇੱਦਾਂ ਹੋ ਸਕਦਾ, ਪਰ ਉਹ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ। ਬਸ ਉਹਨਾਂ ਤਾਂ ਐਂ ਆ ਵੀ ਹੋ ਸਕਦਾ ਵੀ ਅਸੀਂ ਕਰਨਾ, ਉਹਨਾਂ ਨੂੰ ਐਂ ਆ ਜੇ ਅਸੀਂ ਕਰਾਂਗੇ ਨਹੀਂ ਤਾਂ ਪਤਾ ਨਹੀਂ ਸਾਡਾ ਸਿੱਖ ਚੱਲਣਾ ਨਹੀਂ ਫਿਲਮ ਵਾਲਾ, ਪਤਾ ਨਹੀਂ ਕੀ ਨਹੀਂ ਹੋਣਾ। ਪਰ ਇੱਕ ਛੋਟਾ ਜਿਹਾ ਸੀਨ ਪਿੱਛੇ ਉਹ ਸਿੱਖ ਧਰਮ ਵਿੱਚ ਬਹੁਤ ਵਿਵਾਦ ਖੜ੍ਹਾ ਕਰ ਰਹੇ ਆ, ਜਿੱਥੇ ਤੱਕ ਕਿ ਮੈਨੂੰ ਸੋਚਣਾ ਵਾ ਵੀ ਇਹ ਲੋੜ ਨਹੀਂ ਹੈਗੀ ਉਹਨਾਂ ਨੂੰ ਸੀਨ ਦੀ।
ਬਿਲਕੁਲ। ਅੱਛਾ ਬਈ, ਇਸ ਦੇ ਵਿੱਚ ਇਹ ਵੀ ਹੈ, ਕਈ ਲੋਕ ਇਹ ਕਹਿ ਰਹੇ ਨੇ ਕਿ ਜੇ ਅਸੀਂ ਦਿਖਾਇਆ ਹੀ ਨਾ, ਇਤਿਹਾਸ ਬਾਰੇ ਦੱਸਿਆ ਹੀ ਨਾ, ਉਹ ਸਾਹਮਣੇ ਕਿਵੇਂ ਆਏਗਾ? ਪਹਿਲਾਂ ਮਸਤਾਨੇ ਫਿਲਮ ਆਈ, ਹੋਰ ਇਤਿਹਾਸਕ ਬਹੁਤ ਸਾਰੀਆਂ ਫਿਲਮਾਂ ਆਈਆਂ ਨੇ, ਉਹਨਾਂ ਦੇ ਵਿੱਚ ਵੀ ਜ਼ਿਕਰ ਆਉਂਦਾ ਕਿ ਜੇ ਉਹ ਫਿਲਮਾਂ ਨਾ ਦਿਖਾਈਆਂ ਤੇ ਜਿਹੜਾ ਸਿੱਖ ਇਤਿਹਾਸ ਉਹ ਪਤਾ ਕਿਵੇਂ ਲੱਗੇਗਾ? ਇਹ ਸੌਖਾ ਜ਼ਰੀਆ ਹੈ ਫਿਲਮਾਂ ਦੇ ਰਾਹੀਂ ਜੇ ਲੋਕਾਂ ਤੱਕ ਪਹੁੰਚਾਉਣੀ ਹੈ ਤੇ ਸਹੀ ਰਾਹ ਹੈ, ਇੱਥੋਂ ਲੋਕਾਂ ਨੂੰ ਪਤਾ ਲੱਗੇ ਕਿ ਸਿੱਖ ਧਰਮ ਹੈ, ਇਹ ਗੁਰੂ ਗ੍ਰੰਥ ਸਾਹਿਬ ਨੇ, ਇਹ ਚੌਰ ਸਾਹਿਬ ਹੈ, ਇਹ ਪਾਲਕੀ ਸਾਹਿਬ ਹੈ, ਲੋਕਾਂ ਨੂੰ ਇਸ 'ਚ ਸੌਖਾ ਪਤਾ ਲੱਗੇਗਾ, ਇਹ ਸਹੀ ਰਾਹ ਹੈ ਫਿਲਮਾਂ ਦਾ।
ਸੰਤ ਗਿਆਨੀ ਜਰਨੈਲ ਸਿੰਘ ਜੀ ਤੋਂ ਪਹਿਲਾਂ ਨਾ ਤੇਰ੍ਹਵੇਂ ਮੁਖੀ ਹੋਏ ਸੰਤ ਕਰਤਾਰ ਸਿੰਘ ਜੀ, ਉਹਨਾਂ ਦਾ ਇੱਕ ਬਿਆਨ ਹੈ ਪਹਿਲਾਂ, ਕਹਿੰਦੇ ਵੀ ਜਿਹੜੇ ਤੁਹਾਡੀਆਂ ਫਿਲਮਾਂ ਏ, ਇਹ ਨਾਟਕ ਚੇਟਕ ਹੈ, ਇਹ ਕੌਮ ਦਾ ਇੱਕ ਪਰਸੈਂਟ ਵੀ ਕੋਈ ਸਵਾਰ ਨਹੀਂ ਸਕਦੇ। ਉਹ ਐਡੇ ਵੱਡੇ ਮਹਾਂਪੁਰਸ਼ ਜੇ ਆਪਾਂ ਨੂੰ ਕਹਿ ਰਹੇ ਤਾਂ ਆਪਾਂ ਫਿਲਮਾਂ ਵਾਲੇ ਦੀ ਗੱਲ ਮੰਨਣੀ ਕਿ ਆਪਣੇ ਮਹਾਂਪੁਰਸ਼ਾਂ ਦੀ ਗੱਲ ਮੰਨਣੀ ਹੈ?
ਜੋ ਸੰਤ ਜਰਨੈਲ ਸਿੰਘ ਤੋਂ ਸਮਕਾਲੀ ਹੋਏ, ਪਹਿਲਾਂ ਹੋਏ ਆ। ਜੇ ਆਪਾਂ ਇਹ ਗੱਲਾਂ ਨਹੀਂ, ਆਪਣੇ ਹਰੇਕ ਪਿੰਡ 'ਚ ਤਕਰੀਬਨ ਜੇ ਲੋਕ ਭੰਡਣ ਵਾਲੇ ਕਹਿੰਦੇ ਵੀ ਦੋ ਗੁਰੂ ਘਰ ਹੈ, ਤਿੰਨ ਗੁਰੂ ਘਰ ਹੈ, ਜੇ ਹਲੇ ਵੀ ਆਪਾਂ ਨੂੰ ਫਿਲਮਾਂ ਨਾਲ ਦੱਸਣਾ ਪਵੇ ਵੀ ਇਹ ਚੌਰ ਸਾਹਿਬ, ਇਹ ਗੁਰੂ ਘਰ, ਇਹ ਗੁਰੂ ਘਰ, ਫਿਰ ਤਾਂ ਆਪਣੇ ਲਈ ਬਹੁਤ ਮਾੜੀ ਗੱਲ ਹੈ। ਉਹਨਾਂ ਨੂੰ ਤੁਸੀਂ ਹਰੇਕ ਨਗਰ ਜਾ ਕੇ ਦੇਖੋ, ਤਕਰੀਬਨ ਜਿਹੜੇ ਤਾਂ ਗੁਰੂ ਨੂੰ ਮੰਨਣ ਵਾਲੇ ਜਾਂ ਨਹੀਂ ਮੰਨਣ ਵਾਲੇ, ਸਾਰੇ ਪੰਜਾਬ ਦੇ ਲੋਕ ਹੈ, ਉਹ ਸਵੇਰੇ ਸ਼ਾਮ ਗੁਰੂ ਘਰ ਜਾਂਦੇ, ਜੇ ਆਪਣੇ ਬੱਚੇ ਵੀ ਜਾਂਦੇ। ਇਹ ਦਿਖਾਉਣਾ ਕਿਹਨੂੰ ਚਾਹੁੰਦੇ? ਇਹ ਦਿਖਾਉਣਾ ਸਿਰਫ ਚਾਹੁੰਦੇ ਕਾਰਪੋਰੇਟ ਲੋਕਾਂ ਦਾ ਕੰਮ ਹੈ ਇਹ ਫਿਲਮਾਂ ਬਣਾਉਣੀਆਂ। ਇਹ ਕਹਿੰਦੇ ਅਸੀਂ ਕੈਨੇਡਾ ਅਮਰੀਕਾ 'ਚ ਦਿਖਾਉਣਾ ਚਾਹੁੰਦੇ, ਕਿਉਂਕਿ ਕੈਨੇਡਾ ਅਮਰੀਕਾ 'ਚ ਗੁਰੂ ਗੁਰੂ ਘਰ ਨਹੀਂ ਹੈਗੀ, ਲੋਕਾਂ ਨੂੰ ਪਤਾ ਨਹੀਂ। ਤੇ ਸਿਰਫ ਤਾਂ ਇੱਕ ਸਕ੍ਰਿਪਟ ਬਣਾ ਕੇ ਇਹ ਗੁਰੂ ਨੂੰ ਡੰਮੀ ਗੁਰੂ ਤੱਕ ਸ਼ਬਦ ਬੋਲ ਸਕਦੇ, ਜਿਹੜੇ ਉਹ ਜਰਨੈਲ ਸਿੰਘ ਵੀ ਕਹਿੰਦਾ ਡੰਮੀ ਗੁਰੂ ਹੈ।
ਹਾਂ, ਡੰਮੀ ਵੀ ਕਿਹਾ ਗਿਆ।
ਹਾਂ, ਦੇਖੋ ਕਿੱਡਾ ਬੜਾ ਸ਼ਬਦ ਬੋਲ ਰਿਹਾ। ਤਾਂ ਤੁਸੀਂ ਜਿਹੜਾ ਅੱਜ ਦੇ ਸਮੇਂ ਐਡੇ ਐਡੇ ਰਿਫਾਰਮਸ ਆ ਰਹੇ, ਕਾਨੂੰਨ ਬਣਾਏ ਜਾ ਰਹੇ ਹੈ, ਕਿਉਂਕਿ ਸਾਡੇ ਇੱਕ ਸਾਡਾ ਸੰਵਿਧਾਨ ਤਾਂ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਸਾਡੇ ਕੋਲ ਸੰਵਿਧਾਨ ਹੀ ਨਹੀਂ ਹੈ। ਉਹਦੇ 'ਚ ਨਾ ਕੋਈ ਸਾਹਿਬ ਮੇਰਾ ਨੀਤ ਨਵਾਂ ਦਾ ਸ਼ਬਦ ਵਰਤ ਕੇ ਮਹਾਰਾਜ ਨੇ, ਉਹਦੇ ਵਿੱਚ ਕੋਈ ਕੋਈ ਤੁਸੀਂ ਊਣ ਤਾਂ ਹੁਸ਼ਿਆਰੀ ਬਿਹਾਰੀ ਵੀ ਨਹੀਂ ਬਦਲ ਸਕਦੇ। ਪਰ ਜਿਹੜਾ ਅੱਜ ਦਾ ਸੰਵਿਧਾਨ ਹੈ, ਤੁਸੀਂ ਰੋਜ਼ ਨਵੇਂ ਨਵੇਂ ਰਿਫਾਰਮ ਲਿਆ ਰਹੇ, ਕੋਈ ਕਦੇ ਕਾਨੂੰਨ, ਕੋਈ ਸਾਡੇ ਕਾਨੂੰਨਾਂ ਦੀ ਭੰਗ ਕਰਕੇ ਇਹ ਆਪਣੇ ਕਾਨੂੰਨਾਂ ਦੇ ਸੰਵਿਧਾਨ ਮੁਤਾਬਕ ਚੱਲਣਾ ਚਲਾ ਰਹੇ, ਜੋ ਕਿ ਇੱਥੇ ਬਿਲਕੁਲ ਨਹੀਂ ਹੋਇਆ। ਕਿਉਂਕਿ ਇਹ ਜੋ ਧਰਤੀ ਹੈ, ਇਹ ਪੰਜਾਬੀਆਂ ਦੀ ਧਰਤੀ ਹੈ। ਇੱਥੇ ਸਿੱਖਾਂ ਦਾ ਮਾਣਾ ਮੂੰਹੀ ਖੂਨ ਡੁੱਲਿਆ ਇਸ ਗੁਰੂ ਨੂੰ, ਇਸ ਗੁਰੂ ਦੀ ਬੇਅਦਬੀਆਂ ਰੋਕਣ ਰੋਕਣ ਵਾਸਤੇ, ਗੁਰੂ ਸਤਿਕਾਰ ਵਾਸਤੇ। ਪਰ ਇਹ ਤਾਂ ਛੋਟਾ ਜਿਹਾ ਕੰਮ ਹੈ ਜਿਹਨੂੰ ਬਹੁਤ ਬੜਾ ਵਧਾਇਆ ਜਾ ਰਿਹਾ, ਕਿਉਂਕਿ ਸਿਰਫ ਤੇ ਸਿਰਫ ਇਹਨਾਂ ਦੀ ਫਿਲਮਾਂ ਸ਼ੂਟਿੰਗਾਂ ਵਾਸਤੇ। ਅਸੀਂ ਬਾਰ-ਬਾਰ ਕਹਿੰਦੇ ਵੀ ਜੇ ਫਿਲਮਾਂ ਸ਼ੂਟਿੰਗ, ਮੈਂ ਕਿਹਾ ਤਕਰੀਬਨ ਤੀਹ ਚਾਲੀ ਸਾਲ ਤੋਂ ਕੰਮ ਚੱਲਿਆ, ਅੱਗੇ ਵੀ ਤਾਂ ਸਿੱਖ ਪੰਥ ਰਹਿ ਰਹੇ, ਅੱਗੇ ਪੰਜਾਬੀ ਨਹੀਂ ਰਹਿ ਰਹੇ ਸੀ, ਕਿੰਨਾ ਪ੍ਰੇਮ ਪਿਆਰ ਸੀ, ਸਾਰਾ ਕੁਝ ਪਤਾ ਤਾ ਵੀ ਗੁਰੂ ਕਾ ਸਤਿਕਾਰ ਕਿਵੇਂ ਕਰਨਾ। ਸੋ ਇਹ ਬੇਲੋੜਾ ਵਿਵਾਦ ਹੈ, ਇਹਨੂੰ ਇੱਥੇ ਹੀ ਬੰਦ ਕਰਨਾ ਚਾਹੀਦਾ ਅਤੇ ਇਹਨਾਂ ਨੂੰ ਫਿਲਮ ਜਗਤ ਨੂੰ ਮਾਫੀ ਮੰਗਣੀ ਚਾਹੀਦੀ ਜੋ ਪਹਿਲਾਂ ਗਲਤੀਆਂ ਹੋ ਗਈਆਂ ਹੋ ਗਈਆਂ। ਇਹਨੇ ਸਾਰੀ ਟੀਮ ਨੂੰ ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਪੇਸ਼ ਹੋਣਾ ਚਾਹੀਦਾ ਅਤੇ ਆਪਣੀ ਗਲਤੀਆਂ ਦੀ ਭੁੱਲ ਬਖਸ਼ਾਉਣੀ ਚਾਹੀਦੀ ਹੈ ਜੀ।
ਅੱਛਾ ਬਈ, ਅ, ਅਖੀਰਲਾ ਸਵਾਲ ਮੈਂ ਲੈਣਾ ਚਾਹਾਂਗਾ ਤੁਹਾਡੇ ਕੋਲੋਂ। ਹੁਣ ਅ, ਸਾਰੇ ਕਿਉਂਕਿ ਜਿੰਨੇ ਵੀ ਐਸੋਸੀਏਸ਼ਨ ਦੇ ਭਾਵੇਂ ਪ੍ਰਧਾਨ ਨੇ ਫਿਲਮ ਜਗਤ ਦੇ, ਹਨਾ, ਅ, ਕੋਈ ਨਵੇਂ ਪ੍ਰਧਾਨ ਨੇ, ਕੋਈ ਉਹਨਾਂ ਦੇ ਮੈਂਬਰ ਨੇ, ਜੋ ਵੀ ਨੇ ਨਾ, ਖਾਸ ਤੌਰ ਤੇ ਗੁਰਪ੍ਰੀਤ ਘੁੱਗੀ ਹੋਰੀ, ਮਲਕੀਤ ਰੌਣੀ, ਅ, ਅ, ਨਿਰਮਲ ਰਿਸ਼ੀ ਜੀ ਹੋਰੀ, ਕਿਉਂਕਿ ਸਾਰੇ ਦੇਖਦੇ ਨੇ ਕਿ ਚਾਹੀਦਾ ਕਿ ਉਹ ਇਕੱਠੇ ਹੋ ਕੇ ਆਉਣ, ਜਿਵੇਂ ਭਾਈ ਸਾਹਿਬ ਕਹਿ ਰਹੇ ਨੇ ਅਕਾ- ਅਕਾਲ ਤਖਤ ਸਾਹਿਬ ਨਤਮਸਤਕ ਹੋਣ, ਉਹ ਇੱਕ ਮੀਟਿੰਗ ਕਰਨ ਤੇ ਉਸ ਦੇ ਵਿੱਚ ਸਿੱਟਾ ਕੱਢਿਆ ਜਾਵੇ ਕਿ ਇਸ ਤਰੀਕੇ ਨਾਲ ਚੱਲਿਆ ਜਾ ਸਕਦਾ।
ਨਹੀਂ, ਇਹ ਤਾਂ ਜ਼ਰੂਰੀ ਆ ਉਹਨਾਂ ਨੂੰ ਇਕਜੁੱਟ ਹੋ ਕੇ ਅਕਾਲ ਤਖਤ ਸਾਹਿਬ 'ਤੇ ਜਾਣਾ ਚਾਹੀਦਾ, ਵਿਚਾਰ ਕਰਨਾ ਚਾਹੀਦਾ, ਉੱਥੋਂ ਜਥੇਦਾਰ ਸਾਹਿਬ ਨੂੰ ਮਿਲਣ ਮਿਲਣ ਜਥੇਦਾਰ ਸਾਹਿਬ ਨਾਲ ਗੱਲ ਕਰਨ ਵੀ ਇਹ ਕੀ ਵੀ ਹੋ ਸਕਦਾ। ਜੇ ਜਥੇਦਾਰ ਸਾਹਿਬ ਉਹਨਾਂ ਨੂੰ ਪਰਮਿਸ਼ਨ ਦਿੰਦੇ ਆ ਤਾਂ ਕਿਹੜੇ ਆਧਾਰ 'ਤੇ ਦਿੰਦੇ ਆ, ਕਿ ਸਿੱਖ ਵਿਦਵਾਨ ਉੱਥੇ ਬੈਠ ਕੇ ਉਹਨਾਂ ਨੂੰ ਸਮਝਾਉਣ। ਅਤੇ ਜੇ ਉਹਨਾਂ ਨੂੰ ਕਹਿੰਦੇ ਆ ਵੀ ਨਹੀਂ ਇੱਦਾਂ ਨਹੀਂ ਹੋ ਸਕਦਾ, ਤਾਂ ਉਹਨਾਂ ਨੂੰ ਇਹ ਕੰਮ ਦੇ ਵਿੱਚ ਗੱਲ ਕਰਨੀ ਨਹੀਂ ਚਾਹੀਦੀ, ਦੁਬਾਰਾ ਕਦੇ ਹੋਣਾ ਹੀ ਨਹੀਂ ਚਾਹੀਦਾ ਇਹ ਕੰਮ। ਕਿਉਂਕਿ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਇਹ ਤਾਂ ਪ੍ਰਗਟ ਨੇ ਗੁਰੂ, ਆਪਾਂ ਇਹਨਾਂ ਦੀ ਨਕਲ ਕਿੱਦਾਂ ਕਰਾਂ ਕਰਕੇ ਇਹ ਸੀਨ ਇੱਦਾਂ ਦੇ ਦਿਖਾ ਸਕਦੇ ਹਾਂ। ਪਰ ਇਹ ਹੁਣ ਉਹਨਾਂ ਦੀ ਸੋਚਣੀ 'ਤੇ ਪਤਾ ਨਹੀਂ ਕੀ ਪੜਦਾ ਪਿਆ ਹੋਇਆ ਵਾ, ਉਹ ਇਹ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ। ਹੁਣ ਤਾਂ ਇਹਦਾ ਤਾਂ ਇੱਕੋ ਹੀ ਹੱਲ ਹੈ, ਅਕਾਲ ਤਖਤ ਸਾਹਿਬ ਜੀ ਹੱਲ ਕਰਨ, ਹੁਕਮ ਕਰਕੇ ਇਹਨਾਂ ਨੂੰ ਸਮਝਾਉਣ। ਜੇ ਫੇਰ ਵੀ ਨਹੀਂ ਮੰਗਦੇ ਮੰਨਦੇ ਹੈਗੇ, ਫਿਰ ਇਹਨਾਂ 'ਤੇ ਚੰਗੀ ਤਰ੍ਹਾਂ ਕਾਰਵਾਈ ਹੋਵੇ ਅਤੇ ਫਿਰ ਦੇਖਦੇ ਅੱਗੇ ਕੀ ਕਰਦੇ ਨੇ।
ਠੀਕ ਹੈ, ਬਹੁਤ ਸ਼ੁਕਰੀਆ। ਤਾਂ ਭਾਈ ਸਾਹਿਬ ਜੀ ਹੋਰੀ ਸਾਡੇ ਨਾਲ ਸੀਗੇ, ਤਾਂ ਉਸ ਵਕਤ ਜੋ ਕੁਛ ਉੱਥੇ ਹੋਇਆ ਤਾਂ ਇਹ ਉੱਥੇ ਸੀਗੇ ਘੜੂਏ।
ਤਾਂ ਇਹਨਾਂ ਦਾ ਇਹ ਕਹਿਣਾ ਕਿ ਇਹਨਾਂ ਦਾ ਅਲਟਰਨੇਟਿਵ ਵੀ ਪਹਿਲਾਂ ਦੇ ਚੁੱਕੇ ਆ ਜਰਨੈਲ ਸਿੰਘ ਹੋਰਾਂ ਨੂੰ, ਮਲਕੀਤ ਰੌਣੀ ਹੋਰਾਂ ਨੂੰ, ਕਿ ਜੇ ਤੁਸੀਂ ਲਾਵਾਂ ਵਾਲਾ ਸੀਨ ਦਿਖਾਣਾ ਹੀ ਹੈ ਕੋਈ, ਜੇ ਕਿਸੇ ਦੀ ਅਸਲ ਮੈਰਿਜ ਹੋਈ ਹੈ, ਉਹ ਇੱਕ ਸੀਨ ਕੱਟ ਕੇ ਉੱਥੇ ਦਿਖਾ ਦਿੱਤਾ ਜਾਵੇ। ਪਰ ਉਹਨਾਂ ਦਾ ਉੱਤੇ ਵੀ ਕਿੰਤੂ ਪਰੰਤੂ ਹੈ ਕਿ ਅਸੀਂ ਆਪਣੇ ਬੱਚੇ ਦਿਖਾਣੇ ਆ, ਜਿਵੇਂ ਜੋ ਸਕ੍ਰਿਪਟ ਆ ਉਹ ਦਿਖਾਣੀ ਹੈ। ਪਰ ਇਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਉਹ ਫਿਲਮ ਜਗਤ ਵਾਲੇ ਕੀ ਸੋਚਦੇ ਨੇ, ਉਹਨਾਂ ਦਾ ਕੀ ਕਹਿਣਾ ਕਿ ਅਸੀਂ ਕਿਵੇਂ ਚੱਲਣਾ। ਪਰ ਅਕਾਲ ਤਖਤ ਸਾਹਿਬ ਤੋਂ ਵੀ ਚੰਗੀ ਤਰ੍ਹਾਂ ਉਹਨਾਂ ਨੇ ਕਲਾਸ ਲਾਈ ਹੈ, ਕਿਹਾ ਕਿ ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਨਹੀਂ ਹੈਗਾ ਸਿੱਖਾਂ ਦੇ ਵਿੱਚ। ਪਹਿਲਾਂ ਵੀ ਇੱਕ ਜਾ ਕੇ ਉੱਥੇ ਫਿਲਮਾਂ ਨੂੰ ਪ੍ਰਮੋਟ ਕਰਦੇ ਦਰਬਾਰ ਸਾਹਿਬ ਉੱਥੇ ਜਾ ਕੇ ਫੋਟੋਆਂ ਖਿੱਚਦੇ ਸੀਗੇ, ਉਸ ਤੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਰੋਕ ਲਗਾਈ ਕਿ ਇੱਥੇ ਨਹੀਂ ਫੋਟੋਆਂ ਖਿੱਚੀਆਂ ਜਾਣਗੀਆਂ, ਕੋਈ ਫਿਲਮਾਂ ਪ੍ਰਮੋਟ ਨਹੀਂ ਹੋਣਗੀਆਂ। ਪਰ ਹੁਣ ਸੁਚੇਤ ਹੋਣ ਦੀ ਲੋੜ ਹੈ ਕਿ ਗੁਰੂ ਮਹਾਰਾਜ ਵੱਡੇ ਨੇ ਜਾਂ ਫਿਲਮਾਂ ਵੱਡੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਦੇਖਣਾ ਆਏਗਾ।